ਸੋ ਪੰਜਾਬ ਬੰਦ ਦਾ ਆਹਵਾਨ ਕੀਤਾ ਹੋਇਆ ਕਿਸਾਨਾਂ ਵੱਲੋਂ, ਪੰਜਾਬ ਬੰਦ ਕੀਤਾ ਹੋਇਆ ਤੇ ਸਮਰਥਨ ਵੀ ਜਿਹੜਾ ਹੈ ਉਹ ਪੂਰੀ ਤਰ੍ਹਾਂ ਜਿਹੜਾ ਹੈ ਕਿਸਾਨਾਂ ਨੂੰ ਮਿਲ ਰਿਹਾ। ਤੇ ਅਸੀਂ ਤੁਹਾਨੂੰ ਰਾਜਪੁਰਾ ਦੀ ਟਾਹਲੀ ਵਾਲੇ ਚੌਕ ਤੋਂ ਪੂਰਾ ਬਾਜ਼ਾਰ ਦਿਖਾਇਆ ਸਵੇਰੇ, ਜਿਹਨੂੰ ਤੁਸੀਂ ਆਪਣਾ ਸਮਰਥਨ ਦਿੰਦੇ ਹੋਏ ਕਿਸਾਨਾਂ ਦੀ ਕਾਫੀ ਵੀਡੀਓ ਨੂੰ ਸ਼ੇਅਰ ਕੀਤਾ। ਮੈਂ ਉਮੀਦ ਕਰਦਾ ਕਿ ਇਹ ਵੀ ਅਹਿਮ ਜਾਣਕਾਰੀ ਹੈ, ਇਸ ਨੂੰ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਸੋ ਰਾਜਪੁਰਾ ਦੇ ਰੇਲਵੇ ਸਟੇਸ਼ਨ ਤੇ ਖੜੇ ਆ, ਮੈਂ ਤੁਹਾਨੂੰ ਟ੍ਰੇਨ ਦਿਖਾਣਾ ਸ਼ਤਾਬਦੀ, ਜੋ ਰਾਜਪੁਰਾ ਦੇ ਵਿੱਚ ਕਦੀ ਵੀ ਰੁਕਦੀ ਨਹੀਂ ਹੈ ਤੇ ਕਦੀ ਰੁਕਦੀ ਦੇਖੀ ਨਹੀਂ ਹੈ, ਤੇ ਅੱਜ ਕਿਸਾਨਾਂ ਵੱਲੋਂ ਜਿਹੜਾ ਹੈ ਇਸ ਸ਼ਤਾਬਦੀ ਟ੍ਰੇਨ ਨੂੰ ਰਾਜਪੁਰਾ ਦੇ ਰੇਲਵੇ ਸਟੇਸ਼ਨ ਤੇ ਰੋਕ ਦਿੱਤਾ ਗਿਆ। ਕੁਝ ਵਪਾਰੀਆਂ ਦਾ, ਕੁਝ ਦੁਕਾਨਦਾਰਾਂ ਦਾ ਤੇ ਕੁਝ ਲੋਕਾਂ ਦਾ ਇਹ ਕਹਿਣਾ ਕਿ ਕਿਸਾਨਾਂ ਕਰਕੇ ਸਾਡਾ ਨੁਕਸਾਨ ਹੋ ਰਿਹਾ ਤੇ ਬਹੁਤ ਜ਼ਿਆਦਾ ਜਿਹੜੀ ਹੈ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਦੂਜੇ ਪਾਸੇ ਅੱਜ ਕਿਸਾਨਾਂ ਵੱਲੋਂ ਰਾਜਪੁਰਾ ਦੇ ਰੇਲਵੇ ਸਟੇਸ਼ਨ ਤੇ ਕੀ ਉਪਰਾਲਾ ਕੀਤਾ ਗਿਆ, ਉਹ ਮੈਂ ਤੁਹਾਨੂੰ ਸਾਰੀ ਗੱਲ ਦੱਸਾਂਗਾ। ਇਹਨੂੰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਪਹਿਲਾਂ ਮੈਂ ਦਿਖਾਦਾ, ਇਹ ਤੁਸੀਂ ਦੇਖੋ ਲੋਕ ਕਿੰਨੇ ਕਿੰਨਾ ਜਿਹੜਾ ਹੈਗਾ ਠੰਡ ਦਾ ਇੰਜੋਏ ਕਰ ਰਹੇ ਆ ਤੇ ਰਾਜਪੁਰਾ ਦੇ ਰੇਲਵੇ ਸਟੇਸ਼ਨ ਤੇ ਖੜੇ ਹੋ ਕੇ ਇਹ ਬਾਹਰ ਦੇ ਯਾਤਰੀ ਹੈ ਜੋ ਕਿ ਲੰਗਰ ਦੀ ਵਿਵਸਥਾ ਕਿਸਾਨਾਂ ਵੱਲੋਂ ਕੀਤੀ ਗਈ। ਜਦ ਕਿਸਾਨਾਂ ਨੂੰ ਇਹ ਪਤਾ ਲੱਗਿਆ ਕਿ ਆਪਾਂ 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 ਗੱਲ ਕਰਾਂਗੇ ਇਹਨਾਂ ਨਾਲ। ਤੁਸੀਂ ਦੱਸੋ ਜੀ, ਇਹ ਕਿਸਾਨਾਂ ਕਿਸਾਨ ਉਰੇ ਜਦ ਆਏ ਹੈ ਤਾਂ ਲੋਕ ਜਿਹੜੇ ਹੈ ਭੁੱਖ ਨਾਲ, आप पंजाबी समझते हैं?
मैं बिल्कुल सर समझता हूँ थोड़ी बहुत, बट मैं इतना कह रहा हूँ, हमें नहीं पता था क्या आंदोलन है क्या नहीं है ये, बट हम वैष्णो देवी गए थे, वहां से वापसी आए हैं, हम बहुत परेशान थे। आठ बजे से हमारी ट्रेन रुकी हुई है, बट जो भी किसानों ने व्यवस्था करी है हम बहुत खुश है। हमारे सारे बच्चों ने नाश्ता करा है, खाना खाया, सारी व्यवस्था यहाँ के लोगों ने करी है, लोकल लोगों ने, और हम बहुत खुश हैं इस चीज से।
आपको पता है कि इसको क्या कहते हैं पंजाब में? इसको लंगर कहते हैं, गुरु का लंगर कहते हैं।
लंगर लंगर बिल्कुल पाजी।
ये पंजाब में ही देखने को मिलता
अरे दिल्ली वाले लोग, दिल्ली वाले लोग हैं, बंगला साहिब में बहुत लंगर खाए हमने और हमें सब कुछ पता है, बट यहाँ के लोगों ने जो लंगर हमें खिलाया है लोगों को, बहुत अच्छा लगा, हम बहुत खुश है इस चीज से, बहुत खुश।
है। ਆਪਾਂ ਯਾਤਰੀਆਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਉਸ ਤੋਂ ਬਾਅਦ, ਲੇਕਿਨ ਪਹਿਲਾਂ ਕਿਸਾਨ ਆਗੂਆਂ ਨਾਲ ਗੱਲ ਕਰਦੇ ਜਿਨ੍ਹਾਂ ਦੇ ਉਪਰਾਲੇ ਦੇ ਨਾਲ ਇਨ ਲੋਕਾਂ ਦਾ ਪੇਟ ਭਰਿਆ, ਜੋ ਉਰੇ ਭੁੱਖ ਨਾਲ ਕੁਝ ਦੇਰ ਪਹਿਲਾਂ ਇਹ ਗੱਲ ਕਹਿ ਰਹੇ ਸੀ ਕਿ ਸਾਨੂੰ ਖਾਣ ਨੂੰ ਨਹੀਂ ਮਿਲ ਰਿਹਾ, ਸਮਾਨ ਜਿਹੜਾ ਹੈ ਟ੍ਰੇਨ ਦੇ ਵਿੱਚ ਮਹਿੰਗਾ ਹੋ ਚੁੱਕਿਆ ਹੈ। ਇਹ ਜਦ ਗੱਲ ਪਤਾ ਲੱਗਦੀ ਹੈ ਪ੍ਰਧਾਨ ਜੀ ਨੂੰ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਨੂੰ ਪਤਾ ਲੱਗਦੀ ਹੈ ਤੇ ਉਰੇ ਇਹਨਾਂ ਦੀ ਜਥੇਬੰਦੀ ਆਂਦੀ ਹੈ ਤੇ ਇਸ ਚੀਜ਼ ਦਾ ਦੇਖਦੇ ਹਾਂ ਕਿ ਉਰੇ ਕਾਫੀ ਸਮਾਨ ਜਿਹੜਾ ਹੈਗਾ ਟ੍ਰੇਨ ਦੇ ਅੰਦਰ ਮਹਿੰਗਾ ਮਿਲ ਰਿਹਾ ਤੇ ਯਾਤਰੀਆਂ ਦੇ ਵਾਸਤੇ ਲੰਗਰ ਦੀ ਵਿਵਸਥਾ ਜੋ ਕਿ ਸਿਰਫ ਇੱਕ ਪੰਜਾਬ ਦੇ ਵਿੱਚ ਹੀ ਦੇਖਣ ਨੂੰ ਮਿਲਦੀ ਹੈ, ਗੁਰੂ ਦਾ ਲੰਗਰ। ਤੇ ਤੁਸੀਂ ਦੇਖਿਆ ਹੀ ਹੋਣਾ ਪਿੱਛੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਲੈ ਕੇ ਕਿੰਨੇ ਲੰਗਰ ਲੱਗੇ ਆ ਤੇ ਅੱਜ ਜਿਹੜਾ ਹੈ ਇਹ ਲੰਗਰ ਜਿਹੜਾ ਉਰੇ ਚਲਾਇਆ ਗਿਆ। ਕਿਸਾਨ ਆਗੂਆਂ ਦਾ ਮੈਂ ਵੀ ਆਪਣੇ News89 Punjab ਵੱਲੋਂ ਧੰਨਵਾਦ ਕਰਾਂਗਾ ਤੇ ਲੋਕ ਵੀ ਧੰਨਵਾਦ ਕਰ ਰਹੇ। ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਦੋਨੇ ਫੋਰਮਾਂ ਵੱਲੋਂ ਜਿਸ ਤਰ੍ਹਾਂ ਪਤਾ ਹੀ ਹੈ, ਤਾਂ ਆਪਾਂ ਪਹਿਲੇ ਵੀ ਰਾਜਪੁਰ ਦੇ ਵਿੱਚ ਤੁਸੀਂ ਕਵਰੇਜ ਕਰ ਰਹੇ ਸੀਗੇ ਕਿ ਸਾਰੇ ਵਪਾਰੀ ਵਰਗ ਨੇ, ਸਾਰਿਆਂ ਨੇ ਸਵੇਰ ਤੋਂ ਸਾਡਾ ਸਾਥ ਦੇ ਰਹੇ ਆ। ਜੋ ਪੰਜਾਬ ਬੰਦ ਦੀ ਕਾਲ ਸੀਗੀ, ਲਗਭਗ ਪੂਰੇ ਪੰਜਾਬ ਦੇ ਹਰੇਕ ਵਰਗ ਨੇ ਸਾਥ ਦਿੱਤਾ। ਸਾਡੇ ਕੋਲ ਇੱਕ ਕਾਲ ਆਉਂਦੀ ਹੈ ਕਿ ਦੋ ਟ੍ਰੇਨਾਂ ਰੇਲਵੇ ਸਟੇਸ਼ਨ ਤੇ ਆਇਆ, ਉਸ ਦੇ ਵਿੱਚ ਇੱਕ ਤਾਂ ਉਰੇ ਜਿਹੜੇ ਰੇਹੜੀ ਫੜੀ ਵਾਲੇ ਆ, ਜਿਹੜੀ ਅੰਦਰਲੀਆਂ ਦੁਕਾਨਾਂ ਨੇ, ਇਹਨਾਂ ਨੇ ਰੇਟ ਬਹੁਤ ਵਧਾਤੇ ਚਿਪਸ ਵਗੈਰਾ ਦੇ ਜਾਂ ਦੂਸਰਿਆਂ ਦੇ। ਜਦੋਂ ਅਸੀਂ ਉਰੇ ਆਣ ਕੇ ਦੇਖਿਆ, ਗੱਲਬਾਤ ਕੀਤੀ ਜੋ ਟ੍ਰੇਨ ਦੇ ਮੁਸਾਫਰ ਸੀਗਾ, ਤਾਂ ਸਵੇਰ ਤੋਂ ਉਰੇ ਲੰਗਰ ਦਾ ਪ੍ਰਬੰਧ ਨਹੀਂ ਸੀਗਾ। ਜਦ ਸਾਨੂੰ ਪਤਾ ਲੱਗਾ, ਫਿਰ ਗੁਰੂ ਘਰ ਦੇ ਨਾਲ ਅਸੀਂ ਰਾਸਤਾ ਕਾਇਮ ਕਰਕੇ ਤੇ ਅੱਜ ਕਿਸਾਨ ਭਰਾਵਾਂ ਦੇ ਸਹਿਯੋਗ, ਗੁਰੂ ਘਰ ਦੇ ਸਹਿਯੋਗ ਦੇ ਨਾਲ ਇੱਥੇ ਲੰਗਰ ਦੀ ਵਿਵਸਥਾ ਅਸੀਂ ਕੀਤੀ ਹੈ ਕਿ ਪੰਜਾਬ ਦੇ ਵਿੱਚ ਸ਼ਹੀਦੀ ਦਿਹਾੜੇ ਚੱਲ ਰਹੇ ਨੇ ਔਰ ਅਸੀਂ ਨਹੀਂ ਚਾਹੁੰਦੇ ਕਿ ਪੰਜਾਬ ਦੇ ਵਿੱਚੋਂ ਕੋਈ ਵੀ ਇਨਸਾਨ ਭੁੱਖਾ ਜਾਵੇ, ਕਿਉਂਕਿ ਇੱਥੋਂ ਕਿਸੇ ਨੇ ਦਿੱਲੀ ਜਾਣਾ ਹੈ, ਕਿਸੇ ਨੇ ਬੰਬੇ ਜਾਣਾ ਹੈ। ਔਰ ਇਹ ਟ੍ਰੇਨਾਂ ਜਿਹੜੀਆਂ ਰੁਕੀਆਂ ਨੇ, ਇਹ ਟ੍ਰੇਨਾਂ ਨੂੰ ਜਦ ਕਿ ਪੰਦਰਾਂ ਦਿਨ ਤੋਂ ਪਹਿਲੇ ਹੀ ਕੋਲ ਕਰ ਦਿੱਤੀ ਗਈ ਸੀਗੀ ਕਿ ਦੋਨੇ ਫੋਰਮਾਂ ਵੱਲੋਂ ਕਿ ਟ੍ਰੇਨਾਂ ਵੀ ਬੰਦ ਹੋਣਗੀਆਂ, ਡੇਢ ਘੰਟਾ ਟ੍ਰੇਨ ਲੇਟ ਸੀਗੀ। ਇਹ ਜੋ ਕਮੀ ਹੈ, ਇਹ ਰੇਲਵੇ ਵਿਭਾਗ ਦੀ ਹੈ ਔਰ ਇਹ ਲੰਗਰ ਦਾ ਤੁਸੀਂ ਦੇਖ ਸਕਦੇ ਹੋ ਪ੍ਰਬੰਧ ਕੀਤਾ ਕਿ ਕੋਈ ਵੀ ਇਨਸਾਨ ਉਰੇ ਤੋਂ ਅਸੀਂ ਭੁੱਖਾ ਨਹੀਂ ਘੱਲਾਂਗੇ।
ਪ੍ਰਧਾਨ ਜੀ, ਕਿਸਾਨ ਅੰਦੋਲਨ ਦੀ ਗੱਲ ਤਾਂ ਆਪਾਂ ਸਵੇਰੇ ਕਰ ਚੁੱਕੇ ਹਾਂ, ਹੁਣ ਗੱਲ ਕਰ ਰਹੇ ਰੇਲਵੇ ਸਟੇਸ਼ਨ ਤੇ ਲੰਗਰ ਦੀ। ਸੋ ਮੈਂ ਤੁਹਾਨੂੰ ਦਿਖਾਵਾਂਗਾ, ਆਪਾਂ ਗੱਲ ਕਰਦੇ ਰਵਾਂਗੇ ਵਿੱਚ ਵਿੱਚ। ਇਹ ਦੇਖੋ ਲੰਗਰ ਦੀ ਵਿਵਸਥਾ, ਗੁਰੂ ਦਾ ਲੰਗਰ ਜਿਹੜਾ ਹੈ ਗੁਰਦੁਆਰਾ ਸਾਹਿਬ ਤੋਂ ਬਣ ਕੇ ਆਇਆ। ਆਪਾਂ ਇਹ ਵੀ ਗੱਲ ਕਰਾਂਗੇ ਕਿਹੜੇ ਗੁਰਦੁਆਰਾ ਸਾਹਿਬ ਤੋਂ ਇਹ ਸੇਵਾ ਜਿਹੜੀ ਦਿੱਤੀ ਜਾ ਰਹੀ ਹੈ, ਆਪਾਂ ਗੱਲ ਕਰਾਂਗੇ। ਹਾਂਜੀ ਸਰ, ਤੁਸੀਂ ਦੱਸੋ ਜੀ ਕਿਹੜੇ?
ਇਹ ਸਾਡਾ ਨਾ ਗ- ਗਗਨ ਚੌਂਕ ਲੰਗਰ ਲਾਇਆ ਵਾ, ਤੁਹਾਨੂੰ ਬਲਕਾਰ ਸਿੰਘ ਦਾ ਫੋਨ ਗਿਆ ਵੀ ਉੱਥੇ ਟ੍ਰੇਨਾਂ 'ਚ ਬੱਚੇ ਭੁੱਖੇ ਆ, ਅਸੀਂ ਉੱਥੋਂ ਲੰਗਰ ਲੈ ਕੇ ਹੁਣ ਤਾਂ ਇੱਥੇ ਪਹੁੰਚੇ।
ਹਾਂਜੀ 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 ਕਿੰਨੇ ਕੁ ਲੋਕਾਂ ਦੇ ਖਾਣ ਦੀ ਵਿਵਸਥਾ ਕੀਤੀ ਹੈ ਜੀ ਆਪਾਂ?
ਹੈਗੀ ਸਾਡੇ ਕੋਲ ਘੱਟ ਤੋਂ ਘੱਟ ਵੀ ਪੰਜ ਚਾਰ ਸੌ ਬੰਦੇ ਨੂੰ ਖਿਲਾ ਸਕਦੇ ਹਾਂ।
ਪੰਜ ਚਾਰ ਸੌ ਬੰਦੇ ਦੀ ਵਿਵਸਥਾ ਕੀਤੀ ਹੈ। ਅੱਜ ਦੇ ਅੱਜ ਦੇ ਟਾਈਮ ਦੇ ਵਿੱਚ ਕੋਈ ਇੱਕ ਬੰਦੇ ਦੀ ਵੀ ਵਿਵਸਥਾ ਨਹੀਂ ਕਰ ਸਕਦਾ। ਦੇਖੋ ਕਿੰਨਾ ਭਾਅ ਹੈ ਕਿਸਾਨਾਂ ਦੇ ਵਿੱਚ। ਕੀ ਕਹਿਣਾ ਚਾਹੋਗੇ ਤੁਸੀਂ? ਪ੍ਰਸ਼ਾਦੇ ਚੱਕੇ ਹੈ ਜੀ,
ਪ੍ਰਸ਼ਾਦੇ ਲੈ ਕੇ ਆਏ ਜੀ ਲੰਗਰ ਤੋਂ।
ਖੁਸ਼ੀ ਹੋ ਰਹੀ ਹੈ ਬਹੁਤ, ਹੈ ਨਾ ਜੀ?
ਹਾਂਜੀ ਹਾਂਜੀ।
ਤੇ ਹਾਂਜੀ ਪ੍ਰਧਾਨ ਜੀ, ਹੁਣ ਦੱਸੋ ਕੀ ਕਹਿਣਾ ਚਾਹੋਗੇ?
ਦੇਖੋ, ਜਦੋਂ ਅਸੀਂ ਰਾ- ਰਾਜਪੁਰੇ ਟਾਊਨ ਦੇ ਵਿੱਚ ਸੀਗੇ ਨਾ, ਸਾਨੂੰ ਪਤਾ ਲੱਗਿਆ ਵੀ ਉੱਥੇ ਦੋ ਟ੍ਰੇਨਾਂ ਖੜੀਆਂ ਨੇ ਜਿਹਦੇ ਵਿੱਚ ਪਾਣੀ ਤੇ ਲੰਗਰ ਦੀ ਵੀ ਪ੍ਰੋਬਲਮ ਆ ਰਹੀ ਹੈ ਤੇ ਛੋਟੇ ਛੋਟੇ ਬੱਚੇ ਨੇ ਤੇ ਮਾਤਾ ਵੀ ਸੀਗੇ, ਬਜ਼ੁਰਗ ਵੀ ਸੀਗੇ। ਤਾਂ ਅਸੀਂ ਜਦੀ ਸਾਡੇ ਯੂਨੀਅਨ ਵੱਲੋਂ ਇੱਥੇ ਗਗਨ ਚੌਂਕ ਦੇ ਲੰਗਰ ਲਾਇਆ ਸੀਗਾ, ਅਸੀਂ ਇਹਨਾਂ ਨੂੰ ਫੋਨ ਕੀਤਾ ਜੀ ਭਰਾਵੋ ਵੀ ਉੱਥੇ ਕਰ ਕਰਕੇ ਇਹ ਪ੍ਰੋਬਲਮ ਆ ਰਹੀ ਹੈ ਦੋਨੇ ਟ੍ਰੇਨਾਂ ਤੇ, ਤਾਂ ਲੰਗਰ ਲੈ ਕੇ ਆਓ। ਇਹ ਹੁਣ ਤੁਹਾਡੇ ਸਾਹਮਣੇ ਦੇਖ ਲਓ, ਲੰਗਰ ਲੈ ਕੇ ਆ ਰਹੇ, ਘੱਟੋ ਘੱਟ ਪੰਜ ਛੇ ਸੌ ਬੰਦੇ ਦਾ ਲੰਗਰ ਹੈ ਤੇ ਮੈਨੂੰ ਲੱਗਦਾ ਇਹਨਾਂ ਦਾ ਟ੍ਰੇਨ 'ਚ ਵੀ ਹੋਣ ਵੀ ਨਹੀਂ ਸੀਗੇ, ਪਰ ਫੇਰ ਵੀ ਜੋ ਜਿੰਨੀ ਵੀ ਲੋੜ ਹੈ ਹਰ ਇੱਕ ਨੂੰ ਜਦੋਂ ਵਰਤਾਇਆ ਜਾਏਗਾ। ਚਾਰ ਵਜੇ ਤੱਕ ਲੰਗਰ ਚੱਲੇਗਾ ਇਹ, ਜੇ ਉਸ ਤੋਂ ਬਾਅਦ ਵੀ ਲੋੜ ਹੋਈ ਸਟੇਸ਼ਨ ਤੇ ਤਾਂ ਉਹ ਵੀ ਚਲਾਇਆ ਜਾਏਗਾ। ਤੇ ਜਦੋਂ ਵੀ ਹੁਣ ਜੇ- ਜੇ ਟ੍ਰੇਨ ਖੜੀ ਸੀਗੀ, ਇਹ 'ਚ ਗਲਤੀ ਦੇਖੀ ਜਾਵੇ ਪ੍ਰਸ਼ਾਸਨ ਦੀ ਹੈ, ਰੇਲਵੇ ਦੀ ਹੈ। ਉਹਨਾਂ ਨੂੰ ਪਤਾ ਸੀਗਾ ਪੰਦਰਾਂ ਦਿਨ ਤੋਂ ਵੀ ਰੇਲ ਕਿਉਂ ਲੇਟ ਸੀਗੀ, ਕਿਉਂਕਿ ਪੰਜਾਬ ਬੰਦ ਸੀਗਾ, ਇੱਥੋਂ ਪੰਦਰਾਂ ਕਿਲੋਮੀਟਰ ਹਰਿਆਣਾ ਆ ਜਾਂਦਾ, ਜਦੋਂ ਇਹਨੇ ਹਰਿਆਣੇ ਚਲੇ ਜਾਣਾ ਸੀਗਾ, ਰੈੱਡ ਟ੍ਰੇਨ ਅੱਗੇ ਆਪਣੇ ਸਫ਼ਰ ਤੇ ਚਲੀ ਜਾਂਦੀ। ਤੇ ਪ੍ਰਸ਼ਾਸਨ ਦੀ ਗਲਤੀ ਕਰ ਟ੍ਰੇਨ ਨੂੰ ਰੁਕਣਾ ਪਿਆ, ਪਰ ਅਸੀਂ ਫੇਰ ਵੀ ਆਪਣਾ ਫਰਜ਼ ਸਮਝਦੇ ਹੋਏ ਆਹ ਲੰਗਰ ਦਾ ਇੰਤਜ਼ਾਮ ਕੀਤਾ ਤੇ ਹੁਣ ਆਹ ਲੰਗਰ ਲੈ ਕੇ ਆਏ ਨੇ ਤੇ ਹੁਣ ਸਾਰਿਆਂ ਨੂੰ, ਬੱਚਿਆਂ ਨੂੰ, ਬਜ਼ੁਰਗਾਂ ਨੂੰ, ਸਾਰਿਆਂ ਨੂੰ ਇਹ ਲੰਗਰ ਵਰਤਾਇਆ ਜਾਏਗਾ ਜੀ।
ਪ੍ਰਧਾਨ ਜੀ, ਤੁਹਾਡੀ ਇਸ ਉਪਰਾਲੇ ਦੇ ਕਰਕੇ News89 Punjab ਵੀ ਤੁਹਾਨੂੰ ਸਲਾਮ ਕਰਦਾ ਹੈ। ਕੀ ਕਹਿਣਾ ਚਾਹੋਗੇ ਜੀ ਤੁਸੀਂ?
ਗੁਰੂ ਦਾ ਲੰਗਰ ਹੈ ਜੀ, ਇਹ ਤਾਂ ਤੁਹਾਨੂੰ ਪਤਾ ਹੀ ਹੈ ਪੰਜਾਬ 'ਚ ਆਮ ਚੱਲਦਾ ਹੀ ਹੈ। ਹੁਣ ਜਿੱਦਾਂ ਟ੍ਰੇਨ ਦਾ ਕਹਿ ਰਹੇ ਨੇ ਜੀ, ਟ੍ਰੇਨ ਦਾ ਤੁਹਾਨੂੰ ਸਾਰੇ ਪ੍ਰਧਾਨ ਜੀ ਨੇ ਦੱਸ ਹੀ ਦਿੱਤਾ ਹੈ।
ਪ੍ਰਧਾਨ ਜੀ, ਮੈਂ ਇੱਕ ਮਿੰਟ ਲਾਂਗਾ ਤੁਹਾਡੇ ਕੋਲ, ਦੁਬਾਰਾ ਆਵਾਂਗਾ। ਇਹ ਦੇਖੋ, ਤੁਸੀਂ ਦੇਖ ਸਕਦੇ ਹੋ ਯਾਤਰੀ ਹੈ ਤੇ ਕਿੰਨੇ ਖੁਸ਼ੀ ਹੋ ਰਹੀ ਹੈ ਲੰਗਰ। ਕੀ ਕਹਿਣਾ ਚਾਹੋਗੇ ਜੀ ਇਹ ਜੋ ਇਹ ਜੋ ਚੀਜ਼ ਹੈ ਪੰਜਾਬ ਦੇ ਵਿੱਚ?
लंगर खा के बिल्कुल बिल्कुल बहुत बढ़िया। आप लोगों के तो पंजाब का तो मान बोल ही नहीं सकते उनके बारे में, कितने अच्छा।
अभी थोड़ी देर पहले जो था वो भूख के करके सारे
बिल्कुल सारे लोग परेशान थे, छोटे छोटे बच्चे परेशान। आप लोगों ने इतनी सुविधा दी, अभी हमने खाया, दोबारा हम रोटी और सब्जी ले रहे हैं बच्चों के लिए, अंदर बैठे हुए हैं। आप
इन्होंने कहा कि चार बजे तक पूरा इंतजाम रहेगा खाने का।
हाँ, चार बजे तक आप इन्होंने बोला है कि जो भी परेशानी होगी उसमें हम लोग आपके साथ हैं।
ठीक है जी।
और ये हरदम हम उत्तराखंड के हैं, हम दिल्ली में रहते हैं।
आप कौन सी जगह से आए हैं? दिल्ली में रहते हैं, उत्तराखंड।
हाँ,
क्या कहेंगे वहां पे जाके? ये तो नहीं कहेंगे कि हम परेशान हुए?
नहीं, आपका तो बहुत बढ़िया बताते हैं। उत्तराखंड में भी रास्ते में जाओ ना तो आप लोगों का तो लंगर चलता ही रहता है, जब भी हम यात्रा में जाते हैं।
ਠੀਕ ਹੈ ਜੀ। ਸੋ ਸੋ ਪ੍ਰਧਾਨ ਜੀ ਕੋਲ ਦੁਬਾਰਾ ਆਉਂਦੇ ਆ।
ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ?
ਮੈਂ ਤਾਂ ਪ੍ਰਧਾਨ ਜੀ ਇਹੀ ਕਹਿੰਦਾ, ਚਲੋ ਲੰਗਰ ਬਾਰੇ ਦੱਸਤਾ, ਟ੍ਰੇਨ ਬਾਰੇ ਦੱਸਤਾ। ਅਸੀਂ ਇਹਨਾਂ ਨੂੰ ਸ- ਸਾਰੀ ਸੰਗਤ ਨੂੰ ਜਿੰਨੀ ਟ੍ਰੇਨ ਦੀ ਹੈ, ਅਸੀਂ ਇਹਨਾਂ ਤੋਂ ਸਹਿਯੋਗ ਮੰਗਦੇ ਆ ਵੀ ਭਾਈ ਜਿੱਥੇ ਕਿਸਾਨ ਇੰਨੇ ਟਾਈਮ ਤੋਂ ਪਰੇਸ਼ਾਨ ਨੇ, ਵੀ ਚਲੋ ਚਾਰ ਵਜੇ ਤੱਕ ਸਾਡਾ ਸਾਥ ਦਿਓ। ਚਾਹੇ ਇਹ ਆ- ਆਪਣਾ ਸਾਡੀ ਗਲ- ਗਲਤੀ ਨਾਲ ਨਹੀਂ ਇਹ ਟ੍ਰੇਨ ਰੁਕੀ, ਟ੍ਰੇਨ ਦੀ ਇਹ ਮਹਿਕਮੇ ਦੀ ਵਜ੍ਹਾ ਨਾਲ ਰੁਕੀ ਹੈ। ਅਸੀਂ ਇਹਨਾਂ ਨੂੰ ਕਹਿੰਦੇ ਆ ਭਾਈ ਤੁਹਾਡੀ ਆਵਾਜ਼ ਛੇਤੀ ਪਹੁੰਚੇਗੀ, ਦਿੱਲੀ ਪਹੁੰਚਾਓ। ਤੇ ਜੇ ਡਬਲਯੂ ਟੀ ਓ ਚੋਂ ਬਾਹਰ ਆ ਕੇ ਆਪਣੇ ਵਾਜਪੇਈ ਸਾਹਿਬ ਨੇ ਉਹ ਕਰਤੇ ਸੀਗੇ, ਪੋਖਰਨ ਧਮਾਕੇ ਕਰਤੇ ਸੀ, ਤੇ ਹੁਣ ਵੀ ਤਾਂ ਬਾਹਰ ਆ ਕੇ ਐਮਐਸਪੀ ਦੇ ਸਕਦੇ ਨੇ ਜਦੋਂ ਆਪੋਜੀਸ਼ਨ ਪਾਰਟੀਆਂ ਕਹਿ ਰਹੀਆਂ ਨੇ। ਬਸ ਇੰਨਾ ਕੁ ਮਸਲਾ ਸਾਡਾ ਤਾਂ।
ਸੋ ਸੋ ਜ਼ਰੂਰ ਦੇਣੀ ਚਾਹੀਦੀ ਹੈ। ਕੀ ਕਹਿਣਾ ਚਾਹੋਗੇ ਜੀ ਤੁਸੀਂ?
ਜਿਹੜੀ ਅਸੀਂ ਮੰਗਾਂ ਮੰਗ ਰਹੇ ਹਾਂ ਜੀ, ਕੋਈ ਅਸੀਂ ਦੇ- ਇਸੀ ਦੇਸ਼ ਦੇ ਵਾਸੀ ਹਾਂ, ਕੋਈ ਗਲਤ ਮੰਗਾਂ ਨਹੀਂ ਮੰਗ ਰਹੇ ਅਸੀਂ। ਅਸੀਂ ਸਿਰਫ ਮੈਕਸਿਮਮ ਰੇਟ ਪ੍ਰਾਈਸ ਮੰਗ ਰਹੇ ਹਾਂ, ਐਮਐਸਪੀ ਉਹ ਮੰਗ ਰਹੇ ਹਾਂ, ਜਿਹੜੀ ਕੱਲੀ ਪੰਜਾਬ ਸਟੇਟ ਨੂੰ ਨਹੀਂ ਫਾਇਦਾ ਹੋਊਗਾ, ਆਲ ਓਵਰ ਪੂਰੇ ਦੇਸ਼ ਨੂੰ ਫਾਇਦਾ ਹੋਊਗਾ, ਹੋਰ ਸਟੇਟਾਂ ਨੂੰ ਵੀ ਇਸ ਚੀਜ਼ ਦਾ ਫਾਇਦਾ ਹੋਊਗਾ।
ਠੀਕ ਹੈ, ਕੀ ਕਹਿਣਾ ਚਾਹੋਗੇ ਜੀ ਪ੍ਰਧਾਨ ਜੀ? ਕੀ ਦੇਖ ਰਹੇ ਹੋ?
ਬਾਜੀ, ਇਹ ਸਾਨੂੰ ਪਤਾ ਲੱਗਿਆ ਸੀਗਾ ਕਾਲ ਬੰਦ, ਆਪਣੇ ਸਾਥੀਆਂ ਦਾ ਸਾਥ ਦੇਣ ਵਾਸਤੇ ਇੱਥੇ ਆਏ ਆ। ਬਾਕੀ ਤੁਹਾਡੇ ਸਾਹਮਣੇ ਲੰਗਰ ਦੀ ਵਿਵਸਥਾ ਵੀ, ਕੋਈ ਵੀ ਯਾਤਰੀ ਪਰੇਸ਼ਾਨ ਨਾ ਹੋਣ। ਬਾਕੀ ਲੱਗੇ ਹੋਏ ਜੀ ਆਪਣੇ ਵੱਲੋਂ।
ਸੋ ਗੱਲਬਾਤ ਜਾਰੀ ਰਹੇਗੀ, ਆਪਾਂ ਅੱਗੇ ਚੱਲਦੇ ਹਾਂ ਪ੍ਰਧਾਨ ਜੀ, ਅੱਗੇ ਨਾਲੇ ਗੱਲ ਵੀ ਕਰਦੇ ਹਾਂ ਆਪਾਂ, ਅੱਗੇ ਆ ਜਾਓ। ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ?
ਜਿਵੇਂ ਹੀ ਸਾਨੂੰ ਪਤਾ ਲੱਗਿਆ ਵੀ ਇੱਥੇ ਜਿਹੜੇ ਰੇਟ ਜਿਹੜੇ ਦੁਕਾਨਦਾਰਾਂ ਨੇ ਵਧਾਏ ਗਏ ਆ, ਵੀ ਇਹ ਟ੍ਰੇਨ ਰੁਕੀ ਹੋਈ ਹੈ, ਲੇਟ ਹੋ ਗਈ ਹੈ ਡੇਢ ਘੰਟਾ, ਜਿਵੇਂ ਵੀ ਹੋਈ ਹੈ, ਇਹ ਇਹਨਾਂ ਦੀ ਲੰਗਰ ਦੀ ਵਿਵਸਥਾ ਅਸੀਂ ਨਾਲ ਦੀ ਨਾਲ ਕਰਵਾਤੀ। ਗੁਰਦੁਆਰਾ ਸਾਹਿਬ ਫੋਨ ਕੀਤਾ, ਇੱਥੇ ਜਦ ਤੱਕ ਚਾਰ ਵਜੇ ਤੱਕ ਜਿੰਨੇ ਵੀ ਯਾਤਰੀ ਆ, ਸਾਰਿਆਂ ਦਾ ਲੰਗ- ਲੰਗਰ ਦਾ ਪ੍ਰਬੰਧ, ਜੋ ਵੀ ਇਹਨਾਂ ਨੂੰ ਸਮੱਸਿਆ ਆਏਗੀ, ਉਹਦੇ ਅਸੀਂ ਪੂਰਾ ਸਹਿਯੋਗ।
ਤੁਸੀਂ ਤੁਸੀਂ ਵੀਡੀਓ ਦੇਖ ਰਹੇ ਹੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ ਜਾਓ। ਮੈਂ ਤੁਹਾਨੂੰ ਦਿਖਾ ਰਿਹਾ ਲਗਾਤਾਰ ਅ, ਰਾਜਪੁਰਾ ਤੋਂ ਲਾਈਵ ਕਵਰੇਜ ਤੁਹਾਨੂੰ ਨਜ਼ਰ ਆ ਰਹੀ ਹੈ ਕਿ ਯਾਤਰੀ ਅ, ਦੇ ਚਿਹਰੇ ਤੇ ਕੋਈ ਸ਼- ਉਹ ਪਰੇਸ਼ਾਨੀ ਨਜ਼ਰ ਨਹੀਂ ਆ ਰਹੀ, ਲੇਕਿਨ ਉਹ ਖੁਸ਼ ਹੈ ਬੜੇ। ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਲੰਗਰ ਦੀ ਵਿਵਸਥਾ ਚੱਲ ਰਹੀ ਹੈ। ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਜ਼ਰੂਰ ਦਿਖਾਣਗੇ ਕਿ ਕਿਸ ਤਰ੍ਹਾਂ ਕਿਸ ਤਰ੍ਹਾਂ ਦੇਖੋ ਤੁਸੀਂ ਕਿ ਲੰਗਰ ਵਰਤਾਇਆ ਜਾ ਰਿਹਾ ਹੈ ਤੇ ਕਿਸ ਤਰ੍ਹਾਂ ਅ, ਲੰਗਰ ਲਿੱਤਾ ਜਾ ਰਿਹਾ ਹੈ ਤੇ ਖੁਸ਼ ਹੈ ਲੋਕ। ਤੇ ਤੁਸੀਂ ਦੇਖ ਸਕਦੇ ਹੋ ਕਿ ਸੇਵਾ ਸੇਵਾ ਲਗਾਤਾਰ ਜਾਰੀ ਹੈ ਤੇ ਤੁਸੀਂ ਦੇਖ ਸਕਦੇ ਹੋ ਥੋੜਾ ਤੁਸੀਂ ਦੇਖੋ ਜੀ ਕਿਸ ਤਰ੍ਹਾਂ ਜਿਹੜੀ ਹੈ ਲੰਗਰ ਦੀ ਵਿਵਸਥਾ ਚੱਲ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਸੇਵਾ ਲਗਾਤਾਰ ਜਾਰੀ ਹੈ ਤੇ ਤੁਹਾਨੂੰ ਲਗਾਤਾਰ News89 Punjab ਜਿਹੜਾ ਹੈਗਾ, News89 Punjab ਜਿਹੜਾ ਹੈ ਲਗਾਤਾਰ ਲਾਈਵ ਕਵਰੇਜ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਰਾਜਪੁਰਾ ਦੇ ਰੇਲਵੇ ਸਟੇਸ਼ਨ ਤੇ ਜਿਹੜੀਆਂ ਦੋ ਪ੍ਰਾਈਮ ਟ੍ਰੇਨਾਂ ਜਿਨ੍ਹਾਂ ਨੂੰ ਕਿਹਾ ਜਾ ਸਕਦਾ ਹੈ। ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਅਹ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਰ, क्या क्या कहना चाहेंगे आप?
मैं तो ये कहना चाहूँगा, सवेरे से सारे परेशान घूम रहे हैं इधर, अ, छः घंटे हमें हो चुके हैं यहाँ वेट करते।
अभी खाने के लिए जो किसानों ने ये इंतजाम किया है, क्या कहना?
खाने के लिए तो इंतजाम इन्होंने लोकल और किसानों ने ही किया है। उससे पहले सरकार की तरफ से तो कोई एम्प्लॉय या मेरे को कोई भी प्रशासन प्रशासन का कोई व्यक्ति दिखा ही नहीं सवेरे से।
सरकार की व्यवस्था कोई नहीं है। हाँ जी, हाँ जी,
आ, हमारे को ट्रेन में अगर रुका जा रहा है बारह घंटे, दस घंटे, जितने भी घंटे अगर ट्रेन रुक रही है तो ट्रेन के अंदर कुछ मिलना चाहिए।
हाँ जी, हाँ जी।
किसी तरह की कोई सुविधा नहीं है बस।
कहते ट्रेन में कुछ महंगा महंगा सामान भी बेचा जा रहा है, कुछ ऐसी भी हमें शिकायतें मिली थी।
ये ऐसी शिकायतें आपको मिली हो सकती हैं, हो सकता है, हमें तो ऐसा अभी तक नहीं मिला, लेकिन ये है कि ट्रेन में सामान ही नहीं है।
ठीक है।
क्या करेगा आदमी? दस रुपए का बीस रुपए देगा, बच्चे को प्यास लगी है तो बच्चे परेशान हो रहे हैं।
सो जो किसानों ने ये जो उपराला किया, ये आपको कैसा लगा? कहाँ से आए हैं आप?
हम अ, दिल्ली से आए हैं, लेकिन अभी हम कटरा से दिल्ली जा रहे थे। अ, किसानों का मैं तो कहूँगा मांगे सुनी जानी चाहिए, सरकार को समाधान ढूंढना चाहिए, समाधान ढूंढना जरूरी है।
ਠੀਕ ਹੈ, ਸੋ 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 ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਤੇ ਤੁਸੀਂ ਦੇਖ ਸਕਦੇ ਹੋ ਕਿ ਲੋਕਾਂ ਦੇ ਵਿੱਚ ਕਾਫੀ, ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਕਿੰਨੀ ਕਿੰਨਾ ਭਾਵ ਹੈਗਾ ਜੀ। ਤੁਸੀਂ ਦੇਖ ਸਕਦੇ ਹੋ ਕਿ ਲੰਗਰ ਲੰਗਰ ਜਿਹੜਾ ਹੈ ਉਹ ਚੱਲ ਰਿਹਾ ਤੇ ਲਗਾਤਾਰ ਤੁਹਾਨੂੰ ਦਿਖਾਇਆ ਜਾ ਰਿਹਾ ਕਿ ਤੁਸੀਂ ਦੇਖ ਸਕਦੇ ਹੋ ਲੋਕ ਲੋਕ ਜਿਹੜੇ ਹੈ ਉਹ ਲੰਗਰ ਦੀ ਪੂਰੀ ਵਿਵਸਥਾ ਜਿਹੜੀ ਹੈ ਕਿਸਾਨਾਂ ਵੱਲੋਂ ਜਿਹੜੀ ਕੀਤੀ ਗਈ ਹੈ ਤੇ ਤੁਹਾਨੂੰ ਲਗਾਤਾਰ ਤਸਵੀਰਾਂ ਦੇ ਵਿੱਚ ਅਸੀਂ ਦਿਖਾ ਰਹੇ ਸੀਗੇ News89 Punjab ਦੇ ਤੇ ਲੰਗਰ ਦੀ ਪੂਰੀ ਵਿਵਸਥਾ ਜਿਹੜੀ ਹੈ ਉਹ ਕੀਤੀ ਗਈ ਹੈ। ਆਪਾਂ ਆਪਾਂ ਹੋਰ ਲੋਕਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਜੀ। ਕੀ ਕਹਿਣਾ ਚਾਹੋਗੇ, ਇਹ ਜਿਹੜਾ ਤੁਸੀਂ ਦੇਖ ਰਹੇ ਹੋ ਲੰਗਰ ਦੀ ਵਿਵਸਥਾ ਕੀਤੀ ਹੈ?
बहुत बढ़िया व्यवस्था है भाई, बहुत बढ़िया व्यवस्था है।
हाँ जी, मतलब आप क्या सोच रहे थे कि कुछ खाने के लिए नहीं मिलेगा, फंस गए हम?
नहीं, ट्रेन में तो कुछ नहीं मिला, लेकिन इधर किसानों ने किया, बहुत किया हमारे लिए।
किसानों ने किया ये। अच्छा,
खाना रोटी मिल गई।
ਰੋਟੀ ਮਿਲ ਗਈ ਤੋ ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋ ਆਪਾਂ ਲੋਕਾਂ ਨਾਲ ਲਗਾਤਾਰ ਗੱਲ ਕਰ ਰਹੇ ਹਾਂ। ਆਪਾਂ ਹੋਰ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਲੋਕ ਜਿਹੜੇ ਹੈ ਉਰੇ ਮੌਜੂਦ ਹੈ ਤੇ ਇਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਕਿੰਨੀ ਖੁਸ਼ੀ ਮਿਲ ਰਹੀ ਹੈ ਜੀ ਅੱਜ ਜਿਹੜੀ ਸੇਵਾ ਕਰ ਰਹੇ ਹੋ?
ਬਹੁਤ ਖੁਸ਼ੀ, ਬਹੁਤ ਬਹੁਤ ਸੇਵਾ, ਬਹੁਤ ਖੁਸ਼ੀ ਮਿਲ ਰਹੀ ਹੈ ਸਾਨੂੰ।
ਹਾਂਜੀ
ਸਾਨੂੰ ਸੇਵਾ ਕਰਕੇ ਬੜੀ ਖੁਸ਼ੀ ਹੋਈ ਹੈ। ਸੱਚੇ ਪਾਤਸ਼ਾਹ ਨੇ ਮਿਹਰ ਸਾਨੂੰ ਦਿੱਤਾ ਬਈ ਬਖਸ਼ਿਸ਼ ਦੀ ਬਈ ਲੰਗਰ ਦਾ, ਚਾਹ ਦਾ ਲੰਗਰ ਲਿਆ ਕੇ ਲਾ- ਤੇ ਨਾਲੇ ਬ੍ਰੈਡ ਵੀ।
ਠੀਕ ਹੈ ਜੀ। ਸੋ ਸੋ ਤੁਸੀਂ ਦੇਖ ਪਾ ਰਹੇ ਹੋ ਕਿ ਕਿ ਕਿੱਧਰੋਂ ਆਏ ਹੋ ਜੀ ਤੁਸੀਂ?
सर, मैं वैष्णो देवी से आया हूँ, अब दिल्ली जा रहे थे, मेरा होम टाउन दिल्ली ही है। अब ट्रेन रुक गई है, वैष्णो देवी की यात्रा से आ रहे हैं जी। तो हर महीने मैं वैष्णो देवी जाता हूँ, लेकिन पहली बार ऐसी समस्या फेस करी है सर।
समस्या के साथ जो ये लंगर की व्यवस्था की गई है।
ये बहुत सपोर्ट है सर, बहुत सपोर्ट है सर।
बहुत बेस्ट।
हाँ जी, जो किसानों ने देखा आके यहाँ पे कि लोग भूखे,
हाँ, भूखे हैं तो उन्होंने व्यवस्था की है, बहुत बेस्ट किया है।
हाँ जी, अब वो सारी थकावट उतर जाएगी, चार बजे ट्रेन चल पड़ेगी।
जी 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 वो सब उतर जाएगी।
ਸੋ ਸੋ ਤੁਸੀਂ ਦੇਖ ਪਾ ਰਹੇ ਹੋ ਜੀ ਬ- ਬ੍ਰੈਡ ਦੀ ਵਿਵਸਥਾ ਕੀਤੀ ਗਈ ਹੈ ਤੇ ਕਾਫੀ ਲੰਗਰ ਜਿਹੜਾ ਹੈ ਉਹ ਲਗਾਤਾਰ ਵਰਤਾਇਆ ਜਾ ਰਿਹਾ ਹੈ ਤੇ ਲ- ਲਗਾਤਾਰ ਜਿਹੜੀ ਹੈ ਤੁਸੀਂ ਦੇਖ ਸਕਦੇ ਹੋ ਕਿ ਕਿਤੇ ਨਾ ਕਿਤੇ ਜਿੱਥੇ ਲੋਕ ਪਰੇਸ਼ਾਨ ਹੋ ਰਹੇ ਸੀ ਉੱਥੇ ਕਿ- ਅਹ ਕਿਸਾਨਾਂ ਦਾ ਜਿਹੜਾ ਹੈਗਾ ਤੁਸੀਂ ਦੇਖ ਸਕਦੇ ਹੋ ਕਿ ਕਿਸਾਨਾਂ, ਅਸੀਂ ਰਾਜਪੁਰਾ ਦੇ ਰੇਲਵੇ ਸਟੇਸ਼ਨ ਤੇ ਖੜੇ ਸੀਗੇ ਤੇ ਤੁਹਾਨੂੰ ਇੱਕ ਵਾਰ ਫੇਰ ਤਸਵੀਰਾਂ ਦਿਖਾ ਕੇ ਤੇ ਇਹ ਲਾਈਵ ਜਿਹੜਾ ਹੈ ਆਪਾਂ ਇੱਥੇ ਹੀ ਜਿਹੜਾ ਤੁਸੀਂ ਦੇਖ ਸਕਦੇ ਹੋ ਲੋਕ ਜਦ ਕਿਸੇ ਭੁੱਖੇ ਨੂੰ ਰੋਟੀ ਮਿਲ ਜਾਵੇ ਤਾਂ ਉਹ ਆਪਣਾ ਸਾਰੀ ਪਰੇਸ਼ਾਨੀ ਉਹਦੀ ਖਤਮ ਹੋ ਜਾਂਦੀ ਹੈ, ਜੋ ਕਿਹਾ ਜਾਂਦਾ ਹੈ ਗੁਰੂ ਦਾ ਲੰਗਰ ਹੈ। ਕਿਸਾਨ ਕਿਸਾਨਾਂ ਵੱਲੋਂ ਜਿਹੜਾ ਹੈ ਗੁਰਦੁਆਰਾ ਸਾਹਿਬ ਵੱਲੋਂ ਜਿਹੜੀ ਵਿਵਸਥਾ ਕੀਤੀ ਗਈ ਹੈ। ਸੋ ਤੁਸੀਂ ਦੇਖ ਰਹੇ ਹੋ ਰਾਜਪੁਰਾ ਤੋਂ ਲਾਈਵ ਤੇ ਆਪਾਂ ਆਪਾਂ ਗੱਲ ਕਰਦੇ ਹਾਂ। क्या कहना चाहोगे जी, क्या कहना चाहेंगे आप?
अरे हमारे पंजाब वाले ने धरना लगाया तो पंजाब वाले खिला रहे हैं, अपने हक के लिए लड़ रहे हैं, अपने हक के लिए लड़ रहे हैं।
पंजाब वाले खिला रहे हैं। थोड़ी देर पहले परेशानी का परेशानी का सामना करना पड़ रहा था,
पंजाब यहाँ आके खिलाया उन्होंने स्टेशन पे, हाँ स्टेशन पे आके खिलाया।
स्टेशन पे आके खिलाया। जब इनका कहना यह है कि चार बजे तक जो है ये जब तक ट्रेन नहीं चलती लंगर ऐसे ही चलता रहेगा, क्या कहना चाहेंगे?
लंगर चल रहा है, वो खिला रहे हैं, गाड़ी में
ठीक है जी, क्या कहेंगे सर आप?
लंगर कंटिन्यू चल रहा है और देश के किसान आज संकट में, किसानी संकट में है, तो देश की पब्लिक उनके साथ है।
खिला रहे हैं। किसान के पास सामान नहीं पहुंचेगा तो क्या होगा?
किसानों को किसी प्रकार से घबराने की कोई जरूरत नहीं है, आम जनमानस उनके साथ है और सरकार को इस मामले में ध्यान देने की बहुत आवश्यकता है।
ਸੋ ਆਪਾਂ ਆਪਾਂ ਟ੍ਰੇਨ ਦੇ ਅੰਦਰ ਜਾ ਕੇ ਵੀ ਇੱਕ ਵਾਰੀ ਟ੍ਰੇਨ ਦਾ ਤੁਹਾਨੂੰ ਹਾਲ ਦਿਖਾਵਾਂਗੇ ਕਿ ਇਸ ਟਾਈਮ ਯਾਤਰੀਆਂ ਦਾ ਕੀ ਹਾਲ ਹੈ। ਆਪਾਂ ਟ੍ਰੇਨ ਦੇ ਅੰਦਰ ਆ ਚੁੱਕੇ ਹਾਂ, ਤੁਸੀਂ ਦੇਖ ਸਕਦੇ ਹੋ ਕਿ ਲੋਕ ਜਿਹੜੇ ਹੈ। ਸਰ, क्या कहना चाहेंगे, लंगर की व्यवस्था हो चुकी है यहाँ पे?
बहुत अच्छी व्यवस्था है, गजब गजब।
पहले थोड़ी देर पहले ऐसे लग रहा था कि क्या बनेगा, खाने के लिए कुछ मिलेगा या नहीं मिलेगा।
जी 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 हाँ, कुछ मिलेगा नहीं मिलेगा, छोटा स्टेशन पर रुका हुआ गाड़ी है, पता नहीं क्या होगा नहीं होगा।
ਠੀਕ ਹੈ ਜੀ। ਸੋ ਤੁਸੀਂ ਦੇਖ ਪਾ ਰਹੇ ਹੋ ਕਿ ਅੰਦਰ ਯਾਤਰੀ ਜਿਹੜੇ ਹੈ ਉਹ ਆਰਾਮ ਕਰ ਰਹੇ ਹੈ। ਹਾਂਜੀ, ਸੋ ਸੋ ਤੁਹਾਨੂੰ ਦਿਖਾਣੇ ਆ ਅੰਦਰ ਦਾ ਹਾਲ। ਸਰ, क्या कहना चाहेंगे आप?
सर, प्रॉब्लम आ रही है बहुत।
प्रॉब्लम आ रही है जो ये अब ये प्रॉब्लम तो थी किसानों के लिए, लेकिन जो ये व्यवस्था लंगर की की गई है, आप क्या कहना?
हाँ जी। हाँ जी, हाँ जी। ये सर अच्छा कर रहे हैं जो भी कर रहे हैं, क्योंकि खाना भी प्रॉब्लम आ रही है। अब ये जो मिल रहा है सब सही हो रहा है सर।
ਸੋ ਇੱਕ ਵਾਰੀ ਤੁਹਾਨੂੰ ਤੁਸੀਂ ਟ੍ਰੇਨ ਦਾ ਹਾਲ ਦਿਖਾ ਦਿਓ ਕੈਮਰਾਮੈਨ। ਮੈਂ ਕਹਾਂਗਾ ਕਿ ਤੁਸੀਂ ਦੇਖ ਸਕਦੇ ਹੋ ਕਿ ਹੁਣ ਲੋਕਾਂ ਦੀ ਜਿਹੜੀ ਹੈ ਪਰੇਸ਼ਾਨੀ ਕਿਤੇ ਨਾ ਕਿਤੇ ਥੋੜੀ ਘਟਦੀ ਨਜ਼ਰ ਆ ਰਹੀ ਹੈ ਕਿ ਕਿਸਾਨਾਂ ਵੱਲੋਂ ਜਿਹੜੀ ਹੈ ਕਿਸਾਨਾਂ ਵੱਲੋਂ ਜਿਹੜੀ ਹੈ ਉਹ ਵਿਵਸਥਾ ਜਿਹੜੀ ਟ੍ਰੇਨ ਦੇ ਵਿੱਚ ਖਾਣ ਦੀ ਕੀਤੀ ਗਈ ਹੈ ਤੇ ਲਗਾਤਾਰ ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾਇਆ ਜਾ ਰਿਹਾ ਸੀ। ਅਸੀਂ ਰਾਜਪੁਰਾ ਦੇ ਰੇਲਵੇ ਸਟੇਸ਼ਨ ਤੇ ਖੜੇ ਸੀ ਤੇ ਅ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਤੇ ਤੁਹਾਡਾ ਕੀ ਕਹਿਣਾ ਹੈ ਇਸ ਬਾਰੇ, ਜੋ ਕਿਸਾਨਾਂ ਵੱਲੋਂ ਕਿਸਾਨਾਂ ਵੱਲੋਂ ਕੀ ਜੋ ਕੀਤਾ ਗਿਆ ਉਸ ਉਪਰਾਲੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਜੇ ਤੁਹਾਨੂੰ ਕਿਸਾਨਾਂ ਦਾ ਇਹ ਉਪਰਾਲਾ ਵਧੀਆ ਲੱਗਿਆ ਤਾਂ ਇਹਨੂੰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਆਪਾਂ ਅਗਲੇ ਪੜਾਅ ਵੱਲ ਚੱਲਦੇ ਹਾਂ, ਹੋਰ ਦਿਖਾਉਂਦੇ ਹਾਂ ਸ਼ਹਿਰ ਦਾ ਹਾਲ, ਕਿੱਥੇ ਕਿੰਨ ਲੋਕਾਂ ਨੂੰ ਪਰੇਸ਼ਾਨੀ ਹੋ ਰਹੀ ਹੈ ਤੇ ਕਿੱਥੇ ਕਿਸਾਨਾਂ ਕਰਕੇ ਲੋਕਾਂ ਨੂੰ ਸੁਵਿਧਾਵਾਂ ਜਿਹੜੀਆਂ ਹੈ ਉਹ ਦਿੱਤੀਆਂ ਜਾ ਰਹੀਆਂ। ਕੈਮਰਾਮੈਨ ਮੋਹਿਤ ਦੇ ਨਾਲ Sandeep Chaudhary, News eighty nine Punjab.
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।